ਸਾਬਕਾ ਕੈਬਨਿਟ ਮੰਤਰੀ ਸਿਕੰਦਰ ਸਿੰਘ ਮਲੂਕਾ ਵੱਲੋਂ ਆਪਣੇ ਰਾਮਪੁਰਾ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਵਿੱਚ ਮੁੜ ਤੋਂ ਫਿਰ ਸ਼ਾਮਲ ਹੋਣ ਤੋਂ ਬਾਅਦ ਪ੍ਰੈਸ ਕਾਨਫਰੰਸ ਅੱ데요ਗੀ ਇਸ ਦੌਰਾਨ ਸਿਕੰਦਰ ਸਿੰਘ ਮਲੂਕਾ ਨੇ ਆਪਣਾ ਬਿਆਨ ਦਿੰਦਿਆਂ ਹੋਇਆ ਦੱਸਿਆ ਕਿ ਮੈਨੂੰ ਪਾਰਟੀ ਵਿੱਚੋਂ ਬਿਨਾਂ ਵਜ੍ਹਾ ਤੋਂ ਕੱਢ ਦਿੱਤਾ ਸੀ ਪਰ ਅਸੀਂ ਕਦੇ ਪਾਰਟੀ ਨਹੀਂ ਛੱਡੀ ਦੀ ਗਲਤ ਕਮੀ ਸੀ ਮੈਂ ਹਸਿਆ ਨਹੀਂ ਲਗਾ ਸਾਨੂੰ ਤਾਂ ਕਾਲੀ ਦਲ ਚੋਂ ਕੱਢ ਤਾ ਸੀ ਅਸੀਂ ਤਾਂ ਆਪ ਜਿੱਤਾ ਸੇਫਾ ਦਿੰਦੇ ਨਾ ਰੁੱਸੇ ਤਾਂ ਤਾਂ ਹੁੰਦੇ ਜੇ ਮੈਂ ਅਸਤੀਫਾ ਦੇ ਕੇ ਕਾਰੀ ਦਲ ਚੋਂ ਕਿਸੇ ਹੋਰ ਪਾਰਟੀ ਚ ਲਿਆ ਜਾਂਦਾ ਫਿਰ ਉਹ ਗੱਲ ਛੋੜੇ ਵਾਲੀ ਇਹ ਠੀਕ ਬੈਠਦੀ ਸਾਨੂੰ ਤਾਂ ਪਤਾ ਹੀ ਟੀਵੀ ਤੇ ਲੱਗਿਆ ਵੀ ਸਾਨੂੰ ਪਾਰਟੀ ਚੋਂ ਕੱਢ ਤਾ ਰੁੱਸੇ ਸੀ ਕਹਦੇ ਨਾ ਅਸੀਂ ਤਾਂ ਰੁੱਸੇ ਹੀ ਨਹੀਂ ਸੀ ਫਿਰ ਉਥੋਂ ਅਸੀਂ ਤਾਂ ਸ਼ਰਤਾਂ ਤੇ ਗੱਲ ਕਰੀ ਨਾ ਕਿ ਅਸੀਂ ਰੁਸਕੇ ਗਏ ਹਾਂ ਕਿ ਵੀ ਆਹ ਗੱਲਾਂ ਤੁਸੀਂ ਸਾਡੀਆਂ ਬੰਦੇ ਨਹੀਂ ਅਸੀਂ ਤਾਂ ਹੁਣ ਚੱਲੇ ਆ ਇਹ ਤਾਂ ਗੱਲ ਹੋਈ ਹੀ ਨਹੀਂ ਕਦੇ ਪਾਰਟੀ ਤੇ ਇਹ ਗਲਤ ਗੱਲ ਕਰਾਈ ਨਹੀਂ ਨੇ ਨਾ ਰ ਮੱਲਵਾਇਆ ਗੱਲ ਉਹ ਬਾਟਰ ਵੀ ਕੱਟਾ ਹਾਂ ਤੇੰਨੇ ਨੇ ਕਿਹਾ ਨਹੀਂ ਕੱਟਦਾ ਹਾਂ ਕੱਟਦਾ ਹਾਂ ਜਿਸੋਂ ਕੱਟਦਾ ਕੋਈ ਨੋਟਿਸ ਨਹੀਂ ਭੇਜਿਆ ਹਾਂ ਕੁਝ ਨਹੀਂ ਹਾਂ ਬਿਨਾ ਨੋਟਿਸ ਦੇ ਤੋ ਬੇੜਾ ਸਾਨੂੰ ਸੁਣੇ ਤੋ ਕੱਟਦਾ ਬਾਅਦ ਚ ਹੀ ਸੁਣਿਆ ਸਾਨੂੰ ਕਿ ਫੇਰ ਉਹਨਾਂ ਮੰਨ ਲੋ ਕਿ ਜਿਹੜੀਆਂ ਸਾਰੀਆਂ ਗੱਲਾਂ ਵਾਤਾ ਬੈਕਗਰਾਉਂਡ ਸਾਰੀਆਂ ਉਹ ਉਵੇਂ ਹੀ ਨੇ ਹੁੰਦੀਆਂ ਵੀ ਹੋਰ ਕਿਹੜੀ ਗੱਲ ਨੇ ਸੁਣ ਮੈਨੂੰ ਕੱਟਦਾ ਕਿ ਨਹੀਂ ਬੈਕਗਰਾਉਂਡ ਹੋਰ ਤਾਂ ਕੋਈ ਗੱਲ ਆਪਾਂ ਤੇ ਕੀ ਦੂਜਿਆਂ ਦਾ ਤਾਂ ਮੈਨੂੰ ਪਤਾ ਨਹੀਂ ਦੂਜਿਆਂ ਦਾ ਦੂਜਿਆਂ ਦਾ ਜਵਾਬ ਦੇਣਾ ਮੈਂ ਤਾਂ ਕੋਈ ਬੈਕਗਰਾਉਂਡ ਵਾਲੀ ਇਸ ਗੱਲ ਕੀਤੀ ਨਹੀਂ ਇਹ ਗੱਲ ਅਸੀਂ ਪਹਿਲਾਂ ਵੀ ਕੀਤੀ ਸੀ ਕੋਈ ਲੋਕ ਹੋ ਨਹੀਂ ਹੈਗਾ ਹੁਣ ਵੀ ਮੈਂ ਕਹਿੰਦਾ ਅਸੀਂ 2022 'ਚ ਕੀਤੀ ਸੀ ਇਹ ਤਾਂ ਬਾਅਦ 'ਚ ਆਇਆ ਨਾ ਹੁਣ ਅੱਜਵਾਰ ਲੈਤਾ ਅਸੀਂ 2022 'ਚ ਵੀ 8-10 ਬੰਦਿਆਂ ਨੇ ਬਾਦ ਸਾਹਿਬ ਦੀ ਵੱਡੇ ਵਾਲੇ ਹਾਜ਼ਰੀ ਕਿਹਾ ਸੀਗਾ ਬੀਜੀ ਕੇਰਾ ਸਕੱਤਰ ਥੋੜਾ ਜਿਹਾ ਪਿੱਛੇ ਹਟ ਕੇ ਕੋਈ ਆਪ ਦਾ ਪ੍ਰਧਾਨ ਬਣਾ ਲਿਆ ਫਾਸਟ ਜੀ ਨੂੰ ਬੱਜੀ ਬਣਾ ਲਏ ਠੀਕਵੇਂ ਨੇ ਸਾਲ ਪਿੱਛੇ ਹਟ ਜੇ ਫਿਰ ਫਿਰ ਉਹਨਾਂ ਦੇ ਇਹ ਨਹੀਂ ਚੱਲਣਾ ਤੇ ਇਹ ਦੇ ਨਾਲ ਹੀ ਇਹ ਕੰਮ ਤੇ ਅਸੀਂ ਤਾਂ ਉਦੋਂ ਵੀ ਕਹਿਤਾ ਸੀ ਸਾਨੂੰ ਉਦੋਂ ਤਾਂ ਪਾਇਆ ਕਿ ਕਿਹਾ ਸੀ ਉਹ ਵੀ ਕਹਿਤਾ ਸੀ ਉਸ ਤੋਂ ਬਾਅਦ ਵੱਡੇ ਸਵਾਲ ਸਾਹਿਬ ਦੇ ਮੋਟੇ ਕਿਹਾ ਇਹ ਹੋਰ ਤਾਂ ਮੈਂ ਮੰਗ ਨਹੀਂ ਕੀਤੀ ਕੋਈ ਮੇਰੀ ਕੀਤੀ ਤਾਂ ਦੱਸ ਦਿਓ ਕਿ ਕੋਈ ਗੱਲ ਹੁੰਦੀ ਹੈ ਨਾ ਕਿ ਸਤੀਫਾ ਮੰਗਿਆ ਤੁਸੀਂ ਹੋਰ ਤਾਂ ਕੋਈ ਨਹੀਂ ਉਹ ਤਾਂ ਅਸੀਂ 22 ਦੀ ਮੰਗ ਰਹੇ ਸੀ ਇਹਦਾ ਇਹ ਸੁਖੀਰ ਬਾਦੋਂ ਤਾਂ ਹੁਣ ਦੇ ਨੂੰ ਸੁਖੀਰ ਤੇ ਮੈਂ ਕਦੋਂ ਕਿਹਾ ਮੈਂ ਸਿਕਣੀ ਉਹ ਮਾੜਾ ਤੱਕਦੇ ਵੀ ਕਿਸ ਬੱਟ ਕਿਹਾ ਹੀ ਨਹੀਂ ਮਾੜਾ ਕਦੇ ਉਹ ਵੀ ਹੋਣੀ ਹੁਣ ਵੀ ਨਹੀਂ ਉਹ ਨਹੀਂ ਉਹ ਤੋਂ ਬਾਅਦ ਚਲੋ ਗੱਲ ਕਾਲ ਤੱਕ ਤੇ ਚਲੀ ਗਈ ਚਲੀ ਗਈ ਨਾ ਕਿਵੇਂ ਗਈ ਚਲੀ ਗਈ ਕਾਲ ਤੱਕ ਤੇ ਨਹੀਂ ਸੱਦ ਲਿਆ ਉਹਨੇ ਸਾਰੀਆਂ ਗੱਲਾਂ ਮੰਨ ਲਿਆ ਜੋ ਕਾਲ ਤੱਕ ਤੇ ਕਿਹਾ ਉਸੇ ਸ਼ਰਤ ਕਿਹਾ ਹਾਂ ਨਹੀਂ ਸੀ ਵੀ ਕੁਝ ਉਹਦੀਆਂ ਗੱਲਾਂ ਉਹ ਵੀ ਉਹਨੇ ਮੰਨ ਲਿਆ ਜਿਵੇਂ ਬਹਿਵਲ ਨਾਲ ਉਹਦਾ ਕੋਈ ਤਾਲਕੀ ਨਹੀਂ ਸੀ ਬੇਅਦਵੀਨ ਨਾਲ ਉਹਦਾ ਕੋਈ ਤਾਲਕੀ ਨਹੀਂ ਸੀ ਮਾਫੀ ਵਾਲੇ ਨਾਲ ਉਹਦਾ ਤਾਲਕ ਸੀਗਾ ਚਲੋ ਫਿਰ ਵੀ ਉਹਨੇ ਸਾਰੀਆਂ ਗੱਲਾਂ ਆਪਦੀ ਝੋਲੀ ਚ ਪਾ ਲਈਆਂ ਤੇ ਸੜਕੇ ਵੀ ਜੋ ਹੋਇਆ ਮੈਂ ਆਪਦੀ ਝੋਲੀ ਪਾਉਣਾ ਤਾਂ ਕਿ ਉਹਦਾਂ ਨੇ ਸਜ਼ਾ ਲਾਤੀ ਧਾਰਮਿਕ ਜੋ ਲੱਗਦੀ ਹੁੰਦੀ ਹੈ ਜੋ ਕਾਬਤ ਤੱਕ ਤੱਕ ਨੂੰ ਠੀਕ ਲੱਗਿਆ ਆ ਪੋਲਿਟਿਕ ਕੋ ਕਿਤੋਂ ਪ੍ਰੰਤੋਂ ਨਹੀਂ ਕਰਦਾ ਉਹਨਾਂ ਨੇ ਲਾਤੀ ਸਜ਼ਾ ਉਸ ਤੋਂ ਬਾਅਦ ਇੱਕ ਭਰਤੀ ਕਮੇਟੀ ਬਣਾਤੀ ਕਿ ਗਿਆ ਸੱਤ ਮੈਂਬਰੀ ਕਮੇਟੀ ਹੈ ਭਰਤੀ ਕਰਾਉਗੀ ਕਾਦੀ ਦਲ ਦੀ ਪ੍ਰਧਾਨ ਅਸਤੀਫਾ ਦੇਵੇ ਤੇ ਨਵੀਂ ਭਰਤੀ ਨਾਲ ਜਿਹਨੂੰ ਡੈਲੀਗੇਟ ਚੋਣਾ ਚਾਹੋਗੇ ਚੋਣ ਦੇਣਗੇ ਚਲੋ ਉਹ ਮੈਂ ਥੋੜੇ ਦਿਨ ਵਾਸਤੇ ਦਿੱਤਾ ਵਾਲੇ ਫਿਰ ਵਾਸਤੇ ਦੇ ਸਕਦੇ ਹਾਂ ਅਸੀਵਾ ਦਿੱਤਾ ਬੁੜਕੇ ਉਹਨਾਂ ਨੇ ਆਪ ਦੇ ਡੈਲੀਗੇਟ ਭਰਤੀ ਕਰਕੇ ਬਣੀ ਚੋਣ ਕਰ ਲਈ ਚੋਣ ਕਰਕੇ ਪ੍ਰਧਾਨ ਬਣ ਕੇ ਕਾਦੀ ਦਲ ਦੇ ਵਿਰੋਧੀ ਹੋ ਗਏ ਇਹ ਕਹਾ ਜਿਵੇਂ ਸ੍ਰੋਹੀ ਅਕਾਲੀ ਦਲ ਹੈ ਪੰਜਾਬ ਦੀ ਖੇਤਰੀ ਪਾਰਟੀ ਹੈ ਪਿਛਲੀਆਂ ਵਿਧਾਨ ਸਭਾ ਦੇ ਵਿੱਚ ਬਹੁਤ ਬੁਰੀ ਤਰੀਕੇ ਨਾਲ ਜਿਹੜੇ ਲੋਕਾਂ ਨੇ ਨਕਾਰਿਆ ਪਰ ਲੋਕਾਂ ਦੇ ਮਨ ਦੇ ਵਿੱਚ ਆ ਪਿਛਲੇ ਤਿੰਨ ਸਾਲਾਂ ਤੋਂ ਇੱਕੇ ਟੀਸ ਵੀ ਹੋਣੀ ਹੈ ਵੀ ਜਿਹੜਾ ਸ੍ਰੋਹੀ ਅਕਾਲੀ ਦਲ ਹੈ ਉਹ ਖਤਮ ਨਹੀਂ ਹੋਣਾ ਚਾਹੀਦਾ ਕਦੇ ਨਾ ਕਦੇ ਹੁਣ ਲੋਕਾਂ ਦੇ ਜਹਨ ਦੇ ਵਿੱਚ ਇਹ ਵੀ ਆਉਂਦਾ ਵੀ ਕਾਲੀ ਦਾਲਾ ਉੱਪਰ ਰੁਕੇ ਦੇਖੋ ਆਪਣੇ મત ਭੇਦ ਭਾਵੇਂ ਕੋਈ ਵੀ ਹੋਣ ਸਰਦਾਰਾਂ ਸਾਹਿਬ ਇੱਕ ਗੱਲ ਤਾਂ ਜ਼ਰੂਰ ਹੈ ਕਿ ਇਹ ਬਧਈ ਤਾਂ ਪੰਜਾਬ ਦਾ ਕਾਲੀ ਦਾਲਾ ਭਾਵੇਂ ਕਿਸੇ ਨੂੰ ਕੋਈ ਗੱਲ ਚੰਗੀ ਲੱਗੇ ਭਾਵੇਂ ਨਾ ਲੱਗੇ ਬਧਈ ਤਾਂ ਹਮੇਸ਼ਾ ਕਾਲੀ ਦਾਲਾ ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਉਹਨਾਂ ਨੂੰ ਸੈਂਟਰ ਦੀ ਮਰਜ਼ੀ ਨਾਲ ਚੱਲਣਾ ਪੈਂਦਾ ਜੋ ਸੈਂਟਰ ਦਾ ਹੁਕਮ ਆ ਗਿਆ ਜੈਸ ਨੋ ਉਹਨਾਂ ਨੇ ਜਿਵੇਂ ਹੁਣ ਕਈ ਵਾਰ ਇਹ ਸਮਝੌਤੇ ਬਾਰੇ ਕਹਿ ਦਿੰਦੇ ਆ ਮੈਂ ਕਿਹਾ ਵੀ ਸਮਝੌਤਾ ਤਾਂ ਜੋ ਸੈਂਟਰ ਵਾਲਾ ਨੇ ਕਹਿਤਾ ਉਹਦੀ ਥੱਲੇ ਵਾਲਾ ਨੇ ਮਿੰਟੇ ਚ ਮੰਨ ਲੈਣਾ ਐਵੇਂ ਗੱਲਾਂ ਬਾਤਾਂ ਕਰ ਨਾ ਇਹਨਾਂ ਨੂੰ ਕਿਸੇ ਨੇ ਪੁੱਛਣਾ ਨਾ ਦੱਸਣਾ ਜੋ ਉਹਨਾਂ ਦਾ ਫੈਸਲਾ ਹੋ ਗਿਆ ਉਹ ਹੋ ਜਾਣਾ ਚਾਹੇ ਕਾਂਗਰਸ ਪਾਰਟੀ ਦਾ ਹੁਕਮ ਆਵੇ ਉਹ ਮੰਨ ਲੈਂਦੇ ਆਪ ਵਾਲਿਆਂ ਦਾ ਉਹ ਮੰਨ ਲੈਂਦੇ ਆ ਕਾਂਗਰਸ ਦਾ ਆਵੇ ਉਹ ਮੰਨ ਲੈਂਦੇ ਆ ਬੀਡੀਪੀ ਦਾ ਆਵੇ ਉਹ ਮੰਨ ਲੈਂਦੇ ਆ ਸੋ ਇਹ ਪੰਜਾਬ ਦੇ ਵਾਸਤੇ ਅਕਾਲੀ ਦਲ ਦਾ ਜਿਉਂਦਾ ਰਹਿਣਾ ਬਿਲਕੁਲ ਬਹੁਤ ਜ਼ਰੂਰੀ ਹੈ ਪੰਜਾਬ ਸਰਹੱਦੀ ਸਟੇਟ ਹੈ ਬਾਰਡਰ ਦੀ ਸਟੇਟ ਹੈ ਇੱਥੇ ਅਕਾਲੀ ਦਲ ਨੂੰ ਤਕੜਾ ਹੋਣਾ ਬਹੁਤ ਜ਼ਰੂਰੀ ਹੈ ਤੇ ਆਪਣੇ ਪੰਜਾਬੀਆਂ ਦੀਆਂ ਕੁਰਬਾਨੀਆਂ ਵੀ ਬਹੁਤ ਹੈ ਦੇਸ਼ ਦੇ ਵਾਸਤੇ ਵੀ ਬਹੁਤ ਹਰ ਖੇਤਰ ਦੇ ਵਿੱਚ ਹੀ ਕੁਰਬਾਨੀਆਂ ਨੇ ਸੋ ਹੁਣ ਤਾਂ ਸਾਰੀਆਂ ਪਾਰਟੀਆਂ ਤੇ ਕਾਂਗਰਸੀਆਂ ਨਾਲ ਤੁਸੀਂ ਗੱਲ ਕਰੋ ਉਹ ਵੀ ਕਹਿੰਦੇ ਅ ਬਾ ਜਕਰ ਸਾਹਿਬ ਦੇ ਮੋਲਤੋ ਦੇ ਵੀ ਕੱਦ ਤੋਂ ਤੱਕਲਾ ਹੋਣਾ ਚਾਹੀਦਾ ਇਹ ਗੱਲ ਸੱਚ ਹੈ ਤੇ ਹੁਣ ਲੋਕਾਂ ਦੇ ਜੇਹਨ 'ਚ ਵੀ ਆ ਗਈ ਯਾਰ ਗਲਤੀ ਕਰ ਬੈਠੇ ਪਿੱਛੇ ਐਵੇਂ ਜਜਵਾਜ ਜਿਹਾ ਕੇ ਵੋਟਾਂ ਪਾ ਬੈਠੇ ਰਿਜ਼ਲਟ ਕੋਈ ਨਿਕਲਿਆ ਨਹੀਂ ਮਾੜਾ ਹੀ ਰਿਜ਼ਲਟ ਨਿਕਲਿਆ ਉਹਦਾ ਕੋਈ ਚੰਗਾ ਤਾਂ ਨਿਕਲਿਆ ਨਹੀਂ ਕਿਉਂਕਿ ਕੋਈ ਇੱਕੀ ਕੋਈ ਇਹੋ ਜੀ ਗੱਲ ਤਾਂ ਹੈ ਹੀ ਨਹੀਂ ਜਿਹੜੀ ਕੋਈ ਕੀਤੀ ਹੋਵੇ ਜਾਂ ਦੱਸੀ ਜਾ ਸਕਦੀ ਹੋਵੇ ਸੋ ਹੁਣ ਲੋਕਾਂ ਦਾ ਝੁਕਾਅ ਹੈ ਅਕਾਲੀ ਦਲ ਵੱਲ ਇੱਕੋ ਹੀ ਪ੍ਰੋਬਲਮ ਆ ਰਹੀ ਹੈ ਵੀ ਅਕਾਲੀ ਦਲ ਆਲੇ ਇਕੱਠੇ ਹੋ ਜਾਣ ਲੜਾਈ ਝਗੜੇ ਬੰਦ ਕਰਨ ਇਕੱਠੇ ਹੋ ਕੇ ਸਾਰੇ ਇੱਕ ਪਲੇਟਫਾਰਮ ਤੇ ਆ ਜਾਣ ਲੋਕੀ ਹੁਣ ਅਕਾਲੀ ਸੱਚੇ ਵੀ ਹੈ ਮੇਰਾ ਫੈਸਲਾ ਨਹੀਂ ਨਾ ਪਾਰਟੀ ਦਾ ਫੈਸਲਾ ਹਲੇ ਪਤਾ ਨਹੀਂ ਕੀ ਹੋਣਾ ਨਹੀਂ ਹੋਣਾ ਮੈਂ ਨਹੀਂ ਕਹਿ ਸਕਦਾ ਪਰ ਜਿੱਥੇ ਵੀ ਕਿਤੇ ਅਸੀਂ ਗੱਲ ਕਰਦੇ ਆ ਚਾਹੇ ਸ਼ਹਿਰ ਦੇ ਵਪਾਰੀਆਂ ਨਾਲ ਕਰਦੇ ਆ ਚਾਹੇ ਪਿੰਡ ਵਾਲਿਆਂ ਨਾਲ ਕਰਦੇ ਆ ਚਾਹੇ ਮੁਲਾਜ਼ਮਾਂ ਨਾਲ ਵੀ ਕਰਦੇ ਆ ਉਹ ਵੀ ਹਾਲੇ ਤੱਕ ਬੀਜੇਪੀ ਤੇ ਕਾਂਗਰਸ ਇਕੱਠੇ ਹੋ ਜੋ ਤੁਸੀਂ ਜਿੱਤੇ ਹੀ ਪਏ ਆ ਹਾਂ ਆ ਪਿੰਡ ਵਾਲੇ ਲੋਕ ਵੀ ਕਹਿਣ ਲੱਗੇ ਇਵੇਂ ਕਿਸਾਰ ਵੀ ਉਹ ਵੀ ਜਦੋਂ ਇਸ ਇਕੱਠੇ ਜੇ ਹੋ ਜੋ ਤੁਸੀਂ ਤਾਂ ਜਿੱਤੇ ਹੀ ਪਏ ਆ ਇਹ ਗੱਲ ਚੱਲ ਪਈ ਲੋਕਾਂ ਚ ਤੇ ਜੇ ਲੋਕ ਚਾਹੁੰਦੇ ਆ ਫਿਰ ਫੈਸਲਾ ਤਾਂ ਉਹ ਹੀ ਹੋਵੇਗਾ ਨਾ ਜਿਹੜੇ ਲੋਕ ਚਾਹੁੰਦੇ ਆ ਤੇ ਜਿਹੜੀ ਗੱਲ ਲੋਕ ਚਾਹੁੰਦੇ ਉਹ ਪਾਰਟੀਆਂ ਨੂੰ ਵੀ ਮੰਨਣੀ ਚਾਹੀ ਕੁੜੀ ਕਰਨ ਲੋਕੀ ਚਾਹੁੰਦੇ ਆ ਉਹ ਪਾਰਟੀਆਂ ਵੀ ਆਪਦੇ ਕੋਈ ਨਿੱਕੇ ਮਿੱਤੇ ਵੱਤ ਭੇਜਾ ਉਹਨੂੰ ਭਲਾ ਕੇ ਮੰਨ ਲੈਣੀ ਚਾਹੀਦੀ ਪਿਛਲੇ ਦਿਨਾਂ ਚ ਮੁਸਫਾ ਤੁਹਾਡੇ ਸਮੇਟਾ ਹੋਊਦੀ ਜਿਹੜੇ ਇਕੱਲੇ ਨੀੜਾ ਹੈ ਜਾਂ ਜਿਨ੍ਹਾਂ ਦਾ ਮਲ ਮਟਾਵ ਹੋਇਆ ਹੈ ਜਾਂ ਕਿਸੇ ਕਾਰਨ ਬੋਲ ਨਹੀਂ ਬਣਾਈ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ